ਤਾਂ ਨੂੰ ਮਬਰਕਾ ਦੇਣਾ ਤੁਹਾਨੂੰ ਸਾਰਿਆਂ ਨੂੰ ਵੈਲਕਮ ਕਰਦੇ ਹਾਂ ਕਿ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਆਏ ਤੇ ਅੱਜ ਦਾ ਮੇਨ ਬੁੱਦਾ ਇਹ ਹੈਗਾ ਕਿ ਸਾਡੇ ਫ੍ਰੈਂਡ ਜੀ ਦਾ ਰਿਜ਼ਲਟ ਆਇਆ ਹੈਗਾ ਪਰਸੋਂ ਉਹਦੇ ਸਾਡੇ 14 ਬੱਚੇ ਜੀ ਰਿਟਨ ਗ੍ਰੈਂਡ ਕਲੀਅਰ ਕੀਤਾ ਹੈਗਾ ਤੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿਹੜੀ ਨੈਸ਼ਨਲ ਨੈਸ਼ਨਲ ਡਿਫੈਂਸ ਅਕੈਡਮੀ ਸਾਇੰਸ ਐਂਡ ਇੰਸਟੀਚਿਊਟ ਜਿਹੜੀ ਇੱਥੇ ਖੋਲਿਆ ਗਿਆ ਸੀਗਾ ਬਾਬਾ ਸੇਵਾ ਸਿੰਘ ਜੀ ਵੱਲੋਂ ਉਹ 2015 ਤੋਂ ਸੀ ਸ਼ੁਰੂ ਕੀਤਾ ਸੀਗਾ ਤੇ ਉਸ ਤੋਂ ਬਾਅਦ ਅਸੀਂ ਇੱਥੇ ਬੱਚੇ ਰੱਖੀਦੇ ਹੈਗੇ 11ਵੀਂ 12ਵੀਂ ਉਹਨਾਂ ਨੂੰ ਪੜ੍ਹਾਈ ਵੀ ਕਰਾਈਦੀ ਹੈਗੀ ਨਾਲ ਹੀ ਉਹਨਾਂ ਨੂੰ ਕੋਚਿੰਗ ਤੇ ਟ੍ਰੇਨਿੰਗ ਦੇ ਦਈਦੀ ਹੈ ਤਾਂ ਜੋ ਕਿ ਉਹ ਨੈਸ਼ਨਲ ਡਿਫੈਂਸ ਅਕੈਡਮੀ ਵਿੱਚ ਐਜ਼ ਐਨ ਆਫੀਸਰ ਆਰਮੀ 에ਅਰ ਫੋਰਸ ਨੇਵੀ ਵਿੱਚ ਜਾ ਸਕੋ ਇੱਥੇ ਬੋਡਿੰਗ ਫੈਸਿਲਿਟੀ ਹੈਗੀ ਹੈ ਬਹੁਤ ਵਧੀਆ ਨਾਲ ਹੀ ਕਲਾਸਿਸ ਹੈਗੀਆਂ ਨੇ ਤੇ ਦਿਨੇਸ਼ ਗੁਪਤਾ ਜੀ ਦੀ ਜਿਹੜੀ ਹੈਗੀ ਫੈਕਲਟੀ ਹੈ ਚੰਡੀਗੜ੍ਹ ਤੋਂ ਹੈਗੀ ਜਿਹੜੀ ਕਿ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਦੀ ਹੈ ਬੱਚਿਆਂ ਨੂੰ ਅ ਅਸੀਂ ਹਰ ਸਾਲ ਪੰਜਾਬ ਬੱਚੇ ਰੱਖੀਦੇ ਹੈਗੇ ਜਿਹੜੇ ਕਿ ਮੈਰਿਟ ਬੇਸ ਤੇ ਉਹ ਕਿਸੇ ਵੀ ਤਰ੍ਹਾਂ ਦੇ ਹੋ ਸਕਦੇ ਉਹਦੇ ਵਿੱਚ ਪਹਿਲਾਂ ਅਸੀਂ ਰਿਟਨ ਇਗਜ਼ਾਮ ਲਈਦਾ ਹੈਗਾ ਉਹਦੇ ਵਿੱਚ ਬੱਚਿਆਂ ਦੀ ਇੰਟਰਵਿਊ ਹੁੰਦੀ ਹੈ ਫਿਰ ਉਹਨਾਂ ਦਾ ਸਾਈਕਲੋਜੀਕਲ ਟੈਸਟ ਹੁੰਦਾ ਤੇ ਜਿਹੜੀ ਮੈਰਿਟ ਲਿਸਟ ਬਣਦੀ ਹੈ ਅਸੀਂ ਪਹਿਲੇ 50 ਬੱਚੇ ਉੱਤੇ ਰੱਖ ਲਿਜਦੇ ਹਾਂਗੇ ਤੇ ਉਹਨਾਂ ਨੂੰ ਫਿਰ 2 ਸਾਲ ਇੱਥੇ ਬੋਰਡਿੰਗ ਵਿੱਚ ਰੱਖੀ ਨਾਲ ਹੀ ਉਹਨਾਂ ਦੀ 11ਵੀਂ 12ਵੀਂ ਦੀ ਪੜ੍ਹਾਈ ਕਰਾਈਦੀ ਹੈ CBSE ਬੇਸਡ ਤੇ ਨਾਲ ਹੀ ਉਹਨਾਂ ਨੂੰ NDA ਦੀ ਕੋਚਿੰਗ ਦੇ ਦਈਏ ਤਾਂ ਜੋ ਕਿ نیشنل ਡਿਫੈਂਸ ਅਕੈਡਮੀ ਵਿੱਚ ਜੁਆਇਨ ਕਰ ਸਕਣ ਤੇ ਬਾਅਦ ਵਿੱਚ ਆਫਸਰ ਬਣ ਸਕਣ ਤੇ ਤੁਹਾਡੀ ਇਨਫੋਰਮੇਸ਼ਨ ਵਾਸਤੇ ਹੁਣ ਤੱਕ ਸਾਡੇ 24 ਬੱਚੇ ਨੈਸ਼ਨਲ ডিফেন্স ਅਕੈਡਮੀ ਜੁਆਇਨ ਕਰ ਚੁੱਕਿਆ ਕੁਝ ਉਹਨਾਂ ਵਿੱਚੋਂ ਆਫਸਰ ਬਣ ਚੁੱਕੇ ਆ Air Force ਲਈ ਵੀ Army ਦੇ ਵਿੱਚ ਤੇ ਕੁਝ ਬੱਚੇ ਟ੍ਰੇਨਿੰਗ ਕਰ ਰਹੇ ਹੈ ਤੇ ਸਾਨੂੰ ਬਹੁਤ ਮਾਣ ਹੈ ਬਹੁਤ ਖੁਸ਼ੀ ਹੈ ਕਿਉਂਕਿ ਇਸ ਸਾਲ ਸਾਡੇ ਜਿਹੜੇ ਬੱਚਿਆਂ ਦਾ ਰਿਜ਼ਲਟ ਹੈ ਬਹੁਤ ਵਧੀਆ ਆਇਆ ਕੋਈ 14 ਬੱਚੇ ਨੇ NDA written examination clear ਕੀਤਾ ਹੈਗਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਨੈਸ਼ਨਲ ডিফেন্স ਅਕੈਡਮੀ ਦਾ ਐਗਜ਼ਾਮੀਨੇਸ਼ਨ ਹੈ ਉਹਦੇ ਵਿੱਚ ਕਮ ਸੇ ਕਮ 6 ਤੋਂ 7 ਲੱਖ ਪੂਰੇ ਆਲ ਓਵਰ ਇੰਡੀਆ ਦੇ ਬੱਚੇ ਅਪੀਅਰ ਹੁੰਦੇ ਆ ਤੇ ਉਹਦੇ ਵਿੱਚੋਂ 3 ਜਾਂ 4000 ਬੱਚੇ ਹੀ ਰਿਟਰਨ ਐਗਜ਼ਾਮੀਨੇਸ਼ਨ ਪਾਸ ਕਰਦੇ ਆ ਜਿਹਦੇ ਵਿੱਚੋਂ ਸਾਡੇ ਇਹ ਨਿਸ਼ਾਨੇ ਸਿੱਖੀ ਦੇ ਬੱਚੇ 14 ਬੱਚੇ ਐਗਜ਼ਾਮ ਪਾਸ ਕਰ ਚੁੱਕੇ ਆ ਉਹਨਾਂ ਵਿੱਚ 13 ਲੜਕੀ ਹੈ ਤੇ ਇੱਕ ਲੜਕੀ ਹੈ ਤੇ ਨਾਲ ਹੀ ਜਿਹੜਾ ਕੰਬਾਈਨਡ ਫੈਂਸ ਸਰਵਿਸਿਜ਼ ਵਿਥੇ ਕਿ ਸਿੱਧੀ ਗ੍ਰੈਜੂਏਸ਼ਨ ਤੋਂ ਬਾਅਦ ਬੱਚੇ ਜਾਂਦੇ ਆ ਡਿਫੈਂਸ ਆਫਸਰ ਬਣਨ ਵਾਸਤੇ ਸਾਡੀ ਇੱਕ ਬੱਚੀ ਨੇ ਉਹ ਵੀ ਐਗਜ਼ਾਮ ਪਾਸ ਕੀਤਾ ਹੈ ਇਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਇਹ ਜਿਹੜਾ ਰਿਜ਼ਲਟ ਹੈਗਾ ਹੁਣ ਇਹ ਬੱਚਿਆਂ ਦੀ ਬਹੁਤ ਨਿੰਟਾਕ ਦਾ ਨਤੀਜਾ ਹੈਗਾ ਉਹਨਾਂ ਨੇ ਬਹੁਤ ਐਜੂਕੇਸ਼ਨ ਆਫ ਗੇਮਸ ਕੀਤੀ ਹੈ ਬਹੁਤ কমিਟਮੈਂਟ ਪਿਛਲੇ 15-20 ਦਿਨਾਂ ਤੋਂ ਪਿਛਲੇ ਮਹੀਨੇ ਪਿਛਲੇ ਸਾਲ ਤੋਂ ਹੀ ਉਹ ਕਾਫੀ ਪੜਾਈ ਕਰ ਰਿਹਾ ਸੀ ਕਿ ਐਜ ਐਗਜ਼ਾਮੀਨੇਸ਼ਨ ਇਨ ਟਫ ਹੁੰਦਾ ਤੇ ਉਹਨਾਂ ਨੇ ਐਗਜ਼ਾਮੀਨੇਸ਼ਨ ਪਾਸ ਕੀਤਾ ਹੈਗਾ ਤੇ ਇੱਥੇ ਹਰ ਤਰ੍ਹਾਂ ਦੀ ਬਾਬਾ ਸੇਵਕ ਸਿੰਘ ਜੀ ਵੱਲੋਂ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਗਈਆਂ ਨੇ ਨੈਸ਼ਨਲ ਡਿਫੈਂਸ ਅਕੈਡਮੀ ਜੁਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਉਹਦੇ ਵਾਸਤੇ ਉਹਨਾਂ ਦੀ ਪੜਾਈ ਵਾਸਤੇ ਉਹਨਾਂ ਦੀ ਕੋਚਿੰਗ ਵਾਸਤੇ ਜਿਵੇਂ ਕਿ ਕਲਾਸਰੂਮ ਹੈ ਹਰ ਤਰ੍ਹਾਂ ਦੀ ਆਬਸਟਕਲ ਕੋਰਸ ਹੈ ਬਾਕੀ ਵੀ ਜਿੰਨੀ ਟ੍ਰੇਨਿੰਗ ਹੈ ਉਦੋਂ ਯਸਤੇ ਪੂਰੀ ਫੈਕਲਟੀ ਹੈਗੀ ਉਹਨਾਂ ਨੂੰ ਟ੍ਰੇਨਿੰਗ ਦੇ ਦਈਏ ਤੇ ਅਸੀਂ ਹੁਣ ਇਹਨਾਂ ਨੂੰ ਬੱਚਿਆਂ ਨੂੰ ਮੈਂ ਸਾਬਾਸ਼ੀ ਦਿਨਾ ਹੈ ਕਿਉਂਕਿ ਮੈਂ ਡਾਇਰੈਕਟਰੈਸ ਕੱਢਦੀ ਦ ਤੇ ਇਹਨਾਂ ਨੇ ਰਿਟਰਨ ਐਗਜ਼ਾਮੀਨੇਸ਼ਨ ਪਾਸ ਕਰ ਲਿਆ ਹੈਗਾ ਪਰ ਉਹ ਪਹਿਲਾ ਪੜਾਅ ਹੈਗਾ ਦੂਸਰਾ ਪੜਾਅ ਜਿਹੜਾ ਹੈਗਾ ਹੋਰ ਡਿਫਿਕਲਟ ਹੈਗਾ ਉਹ ਹੈਗਾ ਐਸਐਸਬੀ ਇੰਟਰਵਿਊ ਤੇ ਮੈਨੂੰ ਪਤਾ ਹੈ ਮੈਨੂੰ ਭਰੋਸਾ ਹੈ ਕਿ ਸਾਡੇ ਬੱਚੇ ਉਹਦੇ ਵਿੱਚ ਵੀ ਚੰਗੀ ਕਾਮਯਾਬੀ ਹਾਸਲ ਕਰਨਗੇ ਤੇ ਆਪਣੇ ਐਸਐਸਬੀ ਕਲੀਅਰ ਕਰਨਗੇ ਤੇ ਨੈਸ਼ਨਲ ਡਿਫੈਂਸ ਅਕੈਡਮੀ ਜੁਆਇਨ ਕਰ ਲੈਣਗੇ ਸਰ ਹੋਰ ਇਥੇ ਕਿਹੜੇ ਕਿਹੜੇ ਕੋਰਸ ਸ ਆਪਣੇ ਚੱਲਦੇ ਪਏ ਜਿਹੜੇ ਕਿ ਵਿਦਿਆਰਥੀ ਜਿਹੜੇ ਪਰਵਾਨ ਕੇ ਇਥੇ ਕਰ ਸਕਦੇ ਪਏ ਆਪਣਾ ਜਿਹੜਾ ਕੋਇਕ ਬਣਾਉਣਾ ਹੈ ਅ ਖਾਲਸਾ ਬੋਰਡ ਦੇ ਖਤੇ ਇਹ ਜਨਸਾਨ ਬੜਾ ਵਿਸਤਾਰ ਨਾਲ ਔਰ ਐਲ ਡੀ ਬਾਰੇ ਆਪ ਜੀ ਨੇ ਜਾਣਕਾਰੀ ਦਿੱਤੀ ਹੈ ਬਾਕੀ ਹੋਰ ਇਥੇ 8 ਵਜੇ ਨਾਲ ਮੀਟਿੰਗ ਹੈ ਸਕੂਲ ਇੱਥੇ ਇੱਕ ਦੇ ਵਿਦਿਆਲਾ ਚੱਲਦਾ ਐਵੇਂ ਗੁਰਮਤਿ ਨਾਮ ਪੰਜ ਸੱਤ ਦਾ ਉਹਨਾਂ ਵਿੱਚ ਕੋਰਸ ਪਾਇਆ ਰਿਹਾ ਹਾਂ ਤੁਸੀਂ ਦੇਖ ਰਹੇ ਹੋ ਜਣੇ ਤਾਕਿ ਬੱਚੇ ਪਲੱਸ ਟੂ ਤੋਂ ਬਾਅਦ ਉਹਨਾਂ ਨੇ ਪੰਜ ਸਾਲ ਦਾ ਪੁਲਿਸ ਦਾ ਕੋਰਸ ਨਾਲ ਨਾਲ ਗੁਰਮਤੀ ਨਾਲ ਉਹਨਾਂ ਦੀ ਡਿਪਲੋਮਾ ਪੰਜ ਸਾਲ ਦਾ ਉਹ ਇੱਕ ਮਦਨਚ ਉਹ ਇੱਕ ਇੱਥੇ ਲੜਕੀਆਂ ਦਾ ਜਿਹੜਾ ਟ੍ਰੇਨਿੰਗ ਕੀਤੀ ਜਾਂਦੀ ਆ ਉਹ ਸਾਬ ਵਿਦੇਸ਼ ਸੰਧੂ ਜੀ ਨੇ ਉਹਨਾਂ ਦੇ ਨਿਰਦੇਸ਼ਕ ਨੇ ਉਹ ਹੁਣ ਤੱਕ ਸਵਾ 600 ਲੜਕੀ ਜਿਹੜੀ ਉਹ ਪੁਲਿਸ ਦੇ ਭਰਤੀ ਹੋ ਚੁੱਕੀ ਆ ਇਸ ਤਰ੍ਹਾਂ ਜੇ ਨੀਡ ਦਾ ਹੈਗਾ ਉੱਥੇ ਸਲਾਹ ਚੰਦੀਪ ਸਿੰਘ ਸਾਹਿਬ ਆਪਣੇ ਜਸਵੰਤ ਸਿੰਘ ਜੀ ਉਹਨੇ ਡਾਇਰੈਕਟਰ ਨੇ ਉਹਨਾਂ ਦੀ ਲਗਭਗ ਆਈਆਈਟੀ ਬੰਬਈ ਆਈਆਈਟੀ ਰੁੜਕੀ ਜਾਂ ਐਨਆਈਟੀ ਸਾਫਰਕਾਰਜ ਉਹਨਾਂ ਚ ਬੇਦਖਲ ਰਹੇ ਨੇ ਇਸ ਤਰ੍ਹਾਂ ਮਤਲਬ ਜੁਪੀਆਸ਼ਾ ਸ਼ੁਰੂ ਕੀਤਾ ਪਿਛਲੇ 3 ਸਾਲ ਤੋਂ ਪਹਿਲਾਂ ਸਦਾ ਕਰੈਸ਼ ਸਿੰਘ ਆਈਆਰਐਸ ਉਹਨਾਂ ਦੇ ਡਾਇਰੈਕਟਰ ਨੇ ਸੋ ਇਸ ਤਿੱਕੇ ਨਾਲ ਹੋਰ ਵੀ ਇੱਥੇ ਬਹੁਤ ਕਈ ਕਾਰਜ ਹੋ ਰਹੇ ਨੇ ਉਹ ਸਮੇਂ ਸਮੇਂ ਨਾਲ ਉਹਨਾਂ ਨੇ ਚੰਗੇ ਨਤੀਜੇ ਆਉਂਦਿਆਂ ਬਹੁਤ ਬਾਬਾ ਜੀ ਜਿਹੜੇ ਵਪਾਰੀਆ ਨੇ ਜਿਹੜੀ ਪ੍ਰਾਪਤੀ ਹੱਦ ਕੀਤੀ ਆ ਲੋ ਜਿੱਥੇ ਆਪਣੇ ਮਾਪਿਆਂ ਦਾ ਨਾਮ ਰੋਟਿਆ ਕੀਤਾ ਸੰਸਥਾ ਦਾ ਨਾਮ ਰੋਟਿਆ ਕੀਤਾ ਤੇ ਕੀ ਕਹਿਣਾ ਚਾਹਦੇ ਇਹ ਇਹ ਗੁਰੂ ਦੀ ਕਿਰਪਾ ਹੁੰਦੀ ਹੈ ਸ਼ੇ ਪਾਸ਼ਾ ਦੀ ਕਿਰਪਾ ਕਾਲ ਕੇਰੀ ਭਾਈ ਜੀ ਮੇਰੀ ਪਰਮੇਸ਼ਰ ਨੇ ਇਹਨਾਂ ਨੂੰ ਥਾਫੜਾ ਦਿੱਤਾ ਇਹਨਾਂ ਨੇ ਇਹ ਮਿਹਨਤ ਕੀਤੀ ਕਿਉਂਕਿ ਮਿਹਨਤ ਹਰ ਬ ਕਰਦਾ ਪਰ ਸਫਲਤਾ ਗੁਰੂ ਦੀ ਬਖਸ਼ਿਸ਼ ਦਰ ਹੁੰਦੀ ਆ ਸੋ ਸਾਰੇ ਸਟਾਫ ਨੇ ਮਿਹਨਤ ਕਰਾਈ ਮਾਤਾ ਪਿਤਾ ਨੇ ਸਜੋਗਤਾ ਇਥੇ ਪ੍ਰਬੰਧ ਕਰ ਦਿੱਤਾ ਬੱਚਿਆਂ ਨੇ ਕੀਤਾ ਬਾਕੀ ਚਲੋ 50 ਬੱਚੇ ਸੀ ਜਿਹਨਾਂ ਵਿੱਚੋਂ 14 ਬੱਚੇ ਸਫਲ ਹੋਏ ਨੇ 40 ਬੱਚੇ ਸੀਗੇ ਸੋ ਕਾਫੀ ਯਤਨ ਹਰ ਕੋਈ ਕਰਦਾ ਪਰ ਗੁਰੂ ਦੀ ਕਿਰਪਾ ਨਾਲ ਸਫਲਤਾ ਹੁੰਦੀ ਆ ਤੇ ਹੁਣ 20 ਦਾ ਵੀ SSCB ਦੇ ਵਾਸਤੇ ਤਿਆਰੀ ਕਰ ਲਗੇ ਆਉਣ ਵਾਲੇ ਸਮੇਂ ਵਿੱਚ ਮਿਹਨਤ ਕਰੇ ਉਹਦੇ ਚ ਸਫਲਤਾ ਹੀ ਹਾਸਲ ਕਰਨ ਦਾ ਖਾਸ ਇਲਾਕੇ ਨੂੰ ਲਿਖਿਆ ਜਾਂਦਾ ਬੱਚਾ ਜਾਂ ਪੂਰੇ ਪੰਜਾਬ ਤੋਂ ਜਾਂ ਪੂਰੇ ਦੁਨੀਆ ਤੋਂ ਕਿਰੋ ਦਾ ਬੱਚਾ ਵੀ ਜਿਹੜਾ ਤੁਹਾਡੇ ਕੋਲ ਜੇ ਪੜ ਸਕਦਾ ਨਹੀਂ ਕੋਈ ਦੁਨੀਆ ਪਾ ਤੋਂ ਛੱਤੀ ਸ਼ਗਾਰ ਤੋਂ ਐਮਪੀ ਤੋਂ ਮਤਲਬ ਬਾਹਰ ਗਵਾਲੀਅਰ ਤੋਂ ਜਾਂ ਜਮੁਕ ਸੀ ਵੀ ਜਿੱਥੋਂ ਬੱਚਾ ਮੈਟ ਵੇਚ ਕੇ ਲੈ ਆਉਂਦਾ ਬੱਚਾ ਉਹ ਕੋਈ ਬੱਚਾ ਹੋਵੇ ਉਹਦੀ ਉਹਦੀ ਮੈਟ ਬਣਦੀ ਆ ਕਿਉਂਕਿ ਜੇ 5-600 ਬੱਚਾ ਹੈ ਤਾਂ ਉੱਪਰਲੇ 50 ਬੱਚੇ ਆਪਾਂ ਦੇ ਮੈਟ ਵੇਚਦੇ ਹਾਂ ਇਹਨੂੰ ਲੈ ਕੇ ਰੱਖੀਏ ਤਾਂ ਕਿ ਬੱਚਾ ਕੋ ਕਿ ਸਖਤ ਬੜਾ ਮੁਕਾਬਲੇ ਦੇ ਜਨਰਲ ਸਾਹਿਬ ਦਾ ਸਾਹਿਬ ਵੀ ਇੰਨੇ ਬੱਚਾ ਵਿੱਚੋਂ ਆ ਪਿਛਲੇ ਆੜਾ ਪਿਛਲੇ ਮੈਚ ਤੋਂ ਬੱਚੇ ਨਿਕਲ ਗਏ ਨੇ ਉਦੋਂ ਵੀ ਪਰ 7 ਬੱਚੇ ਸਫਲ ਹੋਏ ਸੀਗੇ ਉਹਨਾਂ ਵਿੱਚੋਂ ਇੱਕ ਬੱਚਾ ਬਿਲਕੁਲ ਪੱਟੀ ਦੇ ਇਲਾਕੇ ਦਾ ਸ਼ਹੀਦਪਿੰਡ ਉਹਨੇ ਆਹ ਲੋ ਇੰਡੀਆ ਦੇ 7ਵੇਂ ਇੱਕ ਬੱਚੇ ਨੇ ਹਾਸਲ ਕੀਤਾ ਜੀ ਹੁਣ ਕਿੱਡਾ ਮੁਕਾ ਲੋ ਤੇ ਕਿੰਨੇ ਸਾਇੰਸ ਸਕੂਲ ਨੇ ਕਿੰਨੇ ਜਨਰਲ ਬ੍ਰਿਗੇਡੀਅਰ ਕਿੰਨੇ ਬੱਚੇ ਸਭ ਪ੍ਰੀ ਅਪੀਅਰ ਹੁੰਦੇ ਚ ਕੋਈ ਚ ਇੱਕ ਪਿੰਡੂ ਬੱਚਾ ਇੱਕ ਪਿੰਡ ਦਾ ਰਹਿਣਾ ਬੱਚਾ ਸਤਨ ਸੋ ਇਹ ਗੁਰੂ ਦੀ ਕਿਰਪਾ ਬਖਸ਼ਿਸ਼ ਰਹਿਮਤ ਇਹ ਹੁੰਦੀ ਹੈ ਬੱਚਿਆਂ ਚ ਬਹੁਤ ਕੁਝ ਹੈਗਾ ਮਤਲਬ ਗੁਣ ਹੈਗੇ ਪਰ ਉਹਨੂੰ ਮੌਕਾ ਮਿਲ ਜੇ ਤੋ ਬਾਹਰ ਨਿਕਲ ਆਉਂਦਾ ਹੈ ਬਾਬਾ ਨਵੇਂ ਬੈਚ ਦੀ ਖਰਵਾਤ ਕਰੋ ਹੋ ਰਹੀ ਹੈ ਇੱਥੇ ਹੋ ਅਗਲਾ ਦਸੰਬਰ ਦੇ ਚ ਰੱਖਿਆ ਹੈ 15 ਦਸੰਬਰ ਨੂੰ ਉਹਨਾਂ ਦੀ ਲਿਖਤੀ ਟੈਸਟ ਹੈ ਤੇ ਨਾਲ ਹੁਣ ਰਜਿਸਟ੍ਰੇਸ਼ਨ ਹੋ ਗਈ ਸ਼ੁਰੂ ਹੈ ਲਗਭਗ ਅਕਤੂਬਰ ਦੇ ਮਹੀਨੇ ਸ਼ੁਰੂ ਹੋ ਰਿਹਾ ਹੈ ਰਜਿਸਟ੍ਰੇਸ਼ਨ ਨੰਬਰ ਚ ਆਲੋ